ਲਓ ਜੀ, ਆਪਾਂ ਕੱਢ ਤੇ ਕਬੂਤਰ ਬਾਹਰ ਤੇ ਸੰਜੇ ਚੱਲਿਆ ਸੀ ਸਕੂਲ। ਸਕੂਲ ਕਹਿੰਦਾ 10 ਵਜੇ ਲੱਗਣਾ ਤੇ ਜੀ ਨਹੀਂ ਲੱਗਿਆ, ਕਹਿੰਦਾ ਮੈਂ ਕਬੂਤਰ ਵੇਖ ਕੇ ਆਉਣਾ। ਤੇ ਕਬੂਤਰਾਂ ਕੋਲੇ ਆ ਗਿਆ ਹੈ। ਜੀ ਨਹੀਂ ਲੱਗਿਆ ਸੰਜੇ?
ਹਾਂਜੀ।
ਹੈਂ?
ਹਾਂਜੀ, 10 ਵਜੇ ਸਕੂਲ ਲੱਗਦਾ, ਫਿਰ ਵਿਹਲੇ ਬਿਨਾਂ ਗੱਲ ਦੀ ਰਾਂਦ ਕਿਉਂ ਕਰੀਏ ਮੁੰਡਿਆਂ ਨਾਲ? ਸਿੱਧੇ ਇੱਧਰ ਨੂੰ 10 ਵਜੇ ਜਾਵਾਂਗੇ।
ਕੀ ਸਕੂਲ ਚ ਰਾਂਦ ਕਰ ਲੈਂਦੇ ਵਿਹਲੇ ਨਾਲ?
ਹੋਰ ਕੀ।
ਹੈਂ? ਕੀ ਕਹਿ ਦਿੰਦੇ ਆ?
ਬਿਨਾਂ ਗੱਲ ਤੋਂ ਪੰਗੇ ਲੈ ਲੈਂਦੇ ਆ।
ਹੈਂ?
ਬਿਨਾਂ ਗੱਲ ਤੋਂ ਪੰਗੇ ਲੈ ਲੈਂਦੇ ਆ ਬੈਠੇ ਬੈਠੇ।
ਕੀ ਕਹਿੰਦੇ ਆ?
ਉਵੇਂ ਬਸ ਪੰਗੇ ਜਿਹੇ ਲੈ ਲੈਂਦੇ ਆ। ਮੈਂ ਕਿਹਾ ਉਧਰ ਨੂੰ ਕਬੂਤਰ ਕਬਾਤਰ ਵੇਖ ਆਈਏ, 10 ਵਜੇ ਜਾਵਾਂਗੇ ਸਹੀ ਟਾਈਮ।
ਠੀਕ, ਅੱਜ ਕੱਢ ਤੇ ਅਸੀਂ ਸਾਰੇ ਕਬੂਤਰ ਜਾਲ 'ਚ ਤੇ ਜਾਲ ਬਹੁਤ ਵਧੀਆ ਕਿ ਨਹੀਂ? ਹਾਂ, ਠੰਡ ਹੀ ਬੜੀ ਕੀਤੀ ਹੈ ਅੱਜ। 12ਵਾਂ ਦਿਨ ਹੋ ਗਿਆ, ਸੂਰਜ ਤਾਂ ਨਹੀਂ ਵੇਖਿਆ ਹਨਾ?
ਨਹੀਂ ਵੇਖਿਆ।
ਨਹੀਂ ਵੇਖਿਆ?
12ਵਾਂ ਦਿਨ ਹੋ ਗਿਆ, ਨਹੀਂ ਵੇਖਿਆ।
ਠੀਕ।
ਲੋਹੜੀ ਤੋਂ ਬਾਅਦ ਨਿਕਲੂਗੀ ਧੁੱਪ।
<laughs> ਲੋਹੜੀ ਤੋਂ ਬਾਅਦ ਨਿਕਲੂਗੀ ਕਹਿੰਦਾ ਵੀ ਧੁੱਪ ਹੈ।
ਮੱਠੀ ਮੱਠੀ।
ਤੇ ਠੀਕ ਹੈ ਵੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਧੁੱਪ ਨਿਕਲੇ ਤਾਂ ਫਿਰ ਬੱਚੇ ਬੁੱਚੇ ਉਡਾਈਏ ਤੇ ਗਝਾਈਏ। ਤੇ ਹੋਰ ਸੁਣਾਓ, ਕੀ ਹਾਲ ਹੈ ਤੁਹਾਡੇ? ਠੀਕ ਹੋ ਸਾਰੇ? ਤੁਹਾਡੇ ਵੀ ਧੁੱਪ ਧੱਪ ਨਿਕਲੀ ਆ ਭਰਾਓ ਕਿ ਨਹੀਂ ਨਿਕਲੀ? ਸਾਡੇ ਤਾਂ ਅੱਜ 12ਵਾਂ ਦਿਨ ਆ ਭਾਈ, ਸੂਰਜ ਅਸੀਂ ਤਾਂ ਵੇਖਿਆ ਹੀ ਨਹੀਂ ਹੁੰਦਾ ਕਿਹੋ ਜਿਹਾ 12 ਦਿਨਾਂ 'ਚ। ਕਿ ਨਹੀਂ ਸੰਜੇ?
ਹਾਂਜੀ।
ਵੇਖਿਆ ਹੀ ਨਹੀਂ ਸੂਰਜ, ਹਨਾ?
ਨਹੀਂ ਵੇਖਿਆ।
ਤੇ ਤੂੰ ਸਵੇਰੇ ਉਹ ਪਾਣੀ ਨਹੀਂ ਪਾਉਂਦਾ ਹੁੰਦਾ ਸੀ ਸੂਰਜ ਜੇ ਨੂੰ? ਗੜਵੀ ਨਾਲ ਪਾਣੀ ਜਿਹਾ ਪਾਉਂਦੇ ਹੁੰਦੇ ਸਵੇਰੇ ਸਵੇਰੇ।
ਹਾਂਜੀ।
ਉਹ ਨਹੀਂ ਪਾਉਂਦਾ?
ਪਾ ਦਿੰਦਾ ਮੈਂ ਤੈਨੂੰ।
ਤੇ ਹੁਣ ਕੀ ਬਣਦਾ ਫਿਰ ਉਹ?
ਪਾ ਦਿੰਦਾ।
ਹੈਂ?
ਜਿਹੜਾ ਕੁਝ ਬਣਦਾ ਬਣਦਾ, ਬੱਦਲਾਂ ਦੇ ਪਿੱਛੇ ਹੁੰਦਾ।
ਬੱਦਲਾਂ ਦੇ ਵਿੱਚ ਹੀ ਕਹਿੰਦਾ ਮੈਂ ਤਾਂ ਪਾ ਦਿੰਦਾ। ਸੂਰਜ ਨੂੰ ਪਾਣੀ ਦਿੰਦੇ ਹੁੰਦੇ ਆ ਨਾ ਕਈ ਸਵੇਰੇ ਸਵੇਰੇ, ਤੇ ਉਹ ਸੰਜੇ ਵੀ ਪਾਣੀ ਭਾਈ ਦਿੰਦਾ ਹੈ ਸੂਰਜ ਨੂੰ, ਤੇ ਬੱਦਲਾਂ 'ਚ ਹੀ ਕਹਿੰਦਾ। ਫਿਰ ਅੰਦਾਜ਼ਾ ਕਿਵੇਂ ਹੁੰਦਾ ਵੀ ਇੱਧਰ ਚੜ੍ਹਿਆ ਸੂਰਜ?
ਅੰਦਾਜ਼ਾ ਸਹੀ ਟਾਈਮ 8 ਵਜੇ ਹੁੰਦਾ ਜੀ, 8 ਵਜੇ ਨੂੰ ਪਤਾ ਹੁੰਦਾ ਆਹ ਸੂਰਜ ਇੱਥੇ ਹੈ, ਇੱਥੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਫਿਰ ਜਾ, ਤੇਰਾ ਟਾਈਮ ਹੋ ਗਿਆ, ਚਾਹ ਚੂਹ ਪੀਣੀ ਹੈ ਤਾਂ ਪੀ ਜਾ ਤੇ ਸਕੂਲ ਜਾ ਕਰਾਂ, ਮੈਡਮਾਂ ਨਾ ਕਰ ਤਿੰਨ ਪੰਜ ਕਰਨ ਤੇਰੇ ਨਾਲ।
ਕਰਦੇ।
ਹੈਂ?
ਨਹੀਂ ਕਰਦੇ।
ਮੈਡਮਾਂ ਨਹੀਂ ਕਰਦੀਆਂ? ਵੇਖੀਂ ਕਿਤੇ ਆਖਣ ਵੀ ਉਹ ਕਿੱਥੇ ਵੀਡੀਓ ਬਣਾਉਂਦਾ, ਸਾਰੀਆਂ ਕੋਲੇ ਚੱਲਦੇ ਆ ਫੋਨ।
ਪਤਾ ਹੈ।
ਵੇਖ ਲੈਣਾ ਉਹਨਾਂ ਨੇ। ਠੀਕ ਆ ਵੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।